ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਮੇਰਾ ਵਿਸ਼ਾ ਹੈ ਘਰੇਲੂ ਝਗੜਿਆਂ ਦੇ ਬਾਰੇ। ਕੋਈ ਘਰ ਇੱਦਾਂ ਦਾ ਨਹੀਂ, ਕੋਈ ਕੌਮ ਇੱਦਾਂ ਦੀ ਨਹੀਂ, ਕੋਈ ਦੇਸ਼ ਇੱਦਾਂ ਦਾ ਨਹੀਂ, ਕੋਈ ਜਗ੍ਹਾ ਇੱਦਾਂ ਦੀ ਨਹੀਂ ਜਿੱਥੇ ਛੋਟੀ ਮੋਟੀ ਨੋਕ ਝੋਕ ਨਾ ਚੱਲਦੀ ਹੋਵੇ। ਘਰਾਂ ਦੇ ਅੰਦਰ ਵੀ ਹੈ, ਔਰ ਇਹ ਜਿਹੜੀ ਨੋਕ ਝੋਕ ਹੈ ਨਾ, ਹੁੰਦੀ ਰਹਿੰਦੀ ਹੈ। ਬਸ ਇੰਨਾ ਧਿਆਨ ਰੱਖਣਾ ਚਾਹੀਦਾ ਹੈ ਵੀ ਇਸ ਨੋਕ ਝੋਕ ਦੇ ਅੰਦਰ ਹਾਰ ਤੇ ਜਿੱਤ ਦਾ ਮਸਲਾ ਨਾ ਹੋਵੇ। ਮੀਆਂ ਬੀਬੀ ਵੀ ਲੜਦੇ ਨੇ, ਭਾਈ ਭਾਈ ਵੀ ਬੋਲ ਪੈਂਦੇ ਨੇ, ਪਰ ਇਹ ਲੜਾਈ ਲੜਾਈ ਨਹੀਂ ਗਿਣਤੀ ਵਿੱਚ ਆਉਂਦੀ। ਇਹ ਤੇ ਨਾਰਮਲ ਗੱਲਾਂ ਨੇ। ਗੱਲਾਂ ਕਰਦਿਆਂ ਕਰਦਿਆਂ, ਸਲਾਹ ਮਸ਼ਵਰਾ ਕਰਦਿਆਂ ਕਰਦਿਆਂ ਇੱਕ ਦਾ ਸੁਰ ਉੱਚਾ ਹੋਇਆ, ਆਵਾਜ਼ ਉੱਚੀ ਹੋਈ, ਉਹ ਕੁਝ ਤੇਜ਼ ਬੋਲਿਆ, ਇਹਨੂੰ ਆਪਾਂ ਲੜਾਈ ਦਾ ਨਾਂ ਨਹੀਂ ਦੇ ਸਕਦੇ ਔਰ ਹੋਣੀ ਵੀ ਨਹੀਂ ਚਾਹੀਦੀ। ਹੁਣ ਗੱਲ ਕਰਦੇ ਹਾਂ, ਤੁਸੀਂ ਘਰ ਨੂੰ ਚਲਾਉਣ ਵਾਸਤੇ, ਆਪਣੇ ਘਰ ਨੂੰ ਚਲਾਉਣ ਵਾਸਤੇ ਕਿੱਦਾਂ ਦੀ ਵਿਉਂਤਬੰਦੀ ਤਿਆਰ ਕੀਤੀ ਹੈ? ਕਿਉਂਕਿ ਕੋਈ ਫੈਕਟਰੀ ਚਲਾਉਣੀ ਹੋਵੇ, ਕੋਈ ਕਾਰੋਬਾਰ ਚਲਾਉਣਾ ਹੋਵੇ, ਕੰਮ ਧੰਦਾ ਚਲਾਉਣਾ ਹੋਵੇ ਤੇ ਨੀਤੀ ਤੋਂ ਬਿਨਾਂ ਨਹੀਂ ਚੱਲਦਾ। ਹੁਣ ਜਦੋਂ ਤੁਸੀਂ ਘਰ ਚਲਾਉਣਾ ਹੈ ਤੇ ਘਰ ਨੂੰ ਚਲਾਉਣ ਵਾਸਤੇ ਵੀ ਤੇ ਕੋਈ ਨਾ ਕੋਈ ਨੀਤੀ ਘੜਨੀ ਪਏਗੀ ਨਾ, ਜਾਂ ਘੜੀ ਹੋਏਗੀ, ਤਿਆਰ ਕੀਤੀ ਹੋਏਗੀ। ਤੋ ਇਹ ਜਿਹੜੀ ਨੀਤੀ ਤਿਆਰ ਕਰਨੀ ਹੈ, ਇਹ ਹੈੱਡ ਆਫ ਫੈਮਿਲੀ ਦੇ ਵੱਸ ਵਿੱਚ ਹੁੰਦਾ ਹੈ। ਮੀਆਂ ਬੀਬੀ ਦੋਵੇਂ ਮਿਲ ਕੇ ਨੀਤੀ ਨੂੰ ਤਿਆਰ ਕਰ ਸਕਦੇ ਨੇ। ਉਹਨਾਂ ਨੇ ਘਰ ਨੂੰ ਰਨ ਕਰਨਾ ਹੈ, ਘਰ ਨੂੰ ਅੱਗੇ ਲੈ ਕੇ ਜਾਣਾ ਹੈ, ਵਾਧੇ ਵਿੱਚ ਲੈ ਕੇ ਜਾਣਾ ਹੈ, ਬੱਚਿਆਂ ਨੂੰ ਪੜ੍ਹਾਉਣਾ ਲਿਖਾਉਣਾ ਹੈ ਔਰ ਪਰਿਵਾਰ ਦਾ ਲਾਲਨ ਪਾਲਨ ਵੀ ਕਰਨਾ ਹੈ। ਪਰ ਨੀਤੀਆਂ ਤਿਆਰ ਕਰਨੀਆਂ ਪੈਣਗੀਆਂ ਵੀ ਕਿੱਦਾਂ ਕੱਪੜਾ ਖਰੀਦਣਾ, ਜੁੱਤੀ ਖਰੀਦਣੀ ਜਾਂ ਘਰ ਦਾ ਰੈਂਟ ਦੇਣਾ ਹੈ, ਕਿਸ਼ਤ ਦੇਣੀ ਹੈ, ਕੀ ਕਰਨਾ ਹੈ, ਇਹ ਸਾਰਾ ਨੀਤੀ ਦੇ ਤਹਿਤ ਆ ਜਾਂਦਾ ਹੈ। ਹੁਣ ਮੈਂ ਕਦੇ-ਕਦੇ ਇਦਾਂ ਵੇਖਿਆ ਹੈ ਬਈ ਇੱਕ ਔਰਤ ਕੋਲੋਂ ਘਰ ਦੇ ਅੰਦਰ ਨੁਕਸਾਨ ਹੋ ਜਾਂਦਾ ਹੈ ਤੇ ਨੁਕਸਾਨ ਬੜਾ ਛੋਟੀ ਜਿਹੀ ਮਿਆਰ ਦੇ ਅੰਦਰ ਹੁੰਦਾ ਹੈ, ਬਹੁਤ ਵੱਡਾ ਨੁਕਸਾਨ ਨਹੀਂ ਹੈ, ਪਰ ਉਹ ਔਰਤ ਥਰ-ਥਰ ਕੰਬਦੀ ਨਜ਼ਰ ਪੈਂਦੀ ਹੈ। ਮੇਰੇ ਕੋਲ ਇੱਕ ਦੋ ਮੁੱਦੇ ਆਏ ਇਦਾਂ ਦੇ, ਔਰਤਾਂ ਡਰਦੀਆਂ ਨੇ ਤੇ ਜੋ ਉਹਨੂੰ ਪੁੱਛਿਆ ਜਾਏ ਵੀ ਤੇਰੇ ਇੰਨਾ ਡਰਨ ਦਾ ਕਾਰਨ, ਤੇ ਉਹ ਕਹਿੰਦੀ ਹੈ ਜਦੋਂ ਪਤੀ ਘਰ ਆਏਗਾ ਨਾ ਤੇ ਪਤੀ ਵੱਲੋਂ ਝਿੜਕ ਬਹੁਤ ਵੱਡੀ ਮਿਲਣੀ ਹੈ। ਨੁਕਸਾਨ ਹੋਇਆ ਹੈ ਛੋਟਾ, ਝਿੜਕ ਬਹੁਤ ਵੱਡੀ ਮਿਲਣੀ ਹੈ। ਭਲਿਓ, ਮੈਂ ਇੱਕ ਗੱਲ ਕਹਿਣਾ ਹੁੰਦਾ ਅਕਸਰ, ਜਿਹੜੀ ਕਾਰ ਰੋਡ ਦੇ ਉੱਤੇ ਚੱਲੇਗੀ ਐਕਸੀਡੈਂਟ ਉਹਦਾ ਹੁੰਦਾ ਹੈ, ਦੂਜੀ ਦਾ ਨਹੀਂ ਹੁੰਦਾ। ਜਿਹੜਾ ਬੰਦਾ ਬੋਲਦਾ ਹੈ, ਮੈਂ ਬੋਲ ਰਿਹਾ, ਮੇਰੀ ਜ਼ੁਬਾਨ ਕਦੇ ਵੀ ਸਲਿੱਪ ਕਰ ਸਕਦੀ ਹੈ, ਨਾ ਬੋਲਿਆ ਜਾਣ ਵਾਲਾ ਲਫ਼ਜ਼ ਧੱਕੇ ਨਾਲ ਮੇਰੀ ਜ਼ੁਬਾਨੋਂ ਨਿਕਲ ਸਕਦਾ ਹੈ, ਕੋਈ ਵੱਡੀ ਗੱਲ ਨਹੀਂ, ਗਲਤੀ ਹੋ ਸਕਦੀ।
ਹੁੰਦੀਆਂ ਵੀ ਨੇ। ਜਿਹੜੇ ਭਾਂਡੇ ਨੇ ਘਰ ਦੇ ਅੰਦਰ, ਉਹ ਮਾਂਜਦਿਆਂ ਸੰਭਾਲਦਿਆਂ ਭਾਂਡਾ ਕੋਈ ਡਿੱਗ ਵੀ ਸਕਦਾ ਹੈ ਤੇ ਟੁੱਟ ਵੀ ਸਕਦਾ ਹੈ। ਜਿਹੜਾ ਬੱਚਾ ਪੜ੍ਹਨ ਲਈ ਸਕੂਲ ਜਾ ਰਿਹਾ ਹੈ, ਉਹਦੇ ਨਾਲ ਹੀ ਇਹ ਦੋ ਲਫ਼ਜ਼ ਜੁੜਦੇ ਨੇ, ਉਹ ਫੇਲ ਹੋਇਆ, ਉਹ ਪਾਸ ਹੋਇਆ। ਜਿਹੜਾ ਬੰਦਾ ਬਿਜ਼ਨਸ ਕਰ ਰਿਹਾ ਹੈ, ਉਹਦੇ ਨਾਲ ਹੀ ਇਹ ਦੋ ਲਫ਼ਜ਼ ਜੁੜਦੇ ਨੇ ਵੀ ਉਹ ਸਕਸੈਸ ਹੋਇਆ ਜਾਂ ਫੇਲ ਹੋਇਆ, ਘਾਟੇ ਵਿੱਚ ਗਿਆ ਜਾਂ ਵਾਧੇ ਵਿੱਚ ਗਿਆ। ਹੁਣ ਜਿਹੜੇ ਘਰ ਦੇ ਜੀ ਨੇ, ਘਰ ਦੀ ਔਰਤ ਹੈ, ਤੁਹਾਡੀ ਵਾਈਫ ਹੈ, ਉਹ ਘਰ ਦਾ ਕਾਰੋਬਾਰ ਸੰਭਾਲਦੀ, ਘਰ ਨੂੰ ਸੰਭਾਲਦੀ ਹੈ। ਔਰਤ ਘਰ ਨੂੰ ਸੰਭਾਲਣ ਦੇ ਅੰਦਰ ਸਭ ਤੋਂ ਅੱਗੇ ਹੈ। ਔਰਤ ਘਰ ਨੂੰ ਸੰਭਾਲ ਰਹੀ। ਹੁਣ ਘਰ ਸੰਭਾਲਦਿਆਂ ਸੰਭਾਲਦਿਆਂ ਕਦੇ ਪ੍ਰੈਸ ਕਰਦਿਆਂ ਹੋ ਸਕਦਾ ਹੈ ਕੱਪੜੇ ਦੇ ਉੱਤੇ ਗਰਮ ਪ੍ਰੈਸ ਡਿੱਗ ਜਾਏ, ਕੱਪੜਾ ਥੋੜ੍ਹਾ ਬਹੁਤਾ ਸੜ ਵੀ ਸਕਦਾ ਹੈ। ਕਿਧਰੇ ਕੋਈ ਭਾਂਡਾ ਡਿੱਗ ਜਾਏ, ਗਲਾਸ ਟੁੱਟ ਵੀ ਸਕਦਾ ਹੈ। ਕਿਧਰੇ ਮਿਰਚ ਮਸਾਲਾ ਵੱਧ ਵੀ ਸਕਦਾ ਹੈ ਤੇ ਕਿਧਰੇ ਘੱਟ ਵੀ ਸਕਦਾ ਹੈ। ਹੁਣ ਤੁਸੀਂ ਬਾਹਰੋਂ ਆਏ ਤੇ ਜਦੋਂ ਔਰਤ ਨੇ ਸਬਜ਼ੀ ਦੇ ਅੰਦਰ ਕੋਈ ਮਿਰਚ ਮਸਾਲਾ ਵੱਧ ਪਾਇਆ ਜਾਂ ਘੱਟ ਪਾਇਆ ਤੇ ਤੁਸੀਂ ਅੱਗ ਬਬੂਲੇ ਹੋ ਕੇ ਉਹਦੇ ਗਲ ਪੈ ਗਏ, ਤੈਨੂੰ ਅਕਲ ਨਹੀਂ ਹੈ, ਤੇਰੀ ਮਾਂ ਨੇ ਕੀ ਸਿਖਾਇਆ, ਇਹ ਉਹ ਪਤਾ ਨਹੀਂ ਕੀ ਕੀ ਬੋਲਣਾ ਸ਼ੁਰੂ ਕਰ ਦਿੱਤਾ। ਹੁਣ ਮੈਨੂੰ ਇਹ ਦੱਸੋ ਵੀ ਇਹ ਤੁਹਾਡੀ ਨੀਤੀ ਸਹੀ ਹੈ ਜਾਂ ਗਲਤ ਹੈ? ਮੈਂ ਤੈਨੂੰ ਕਹਾਂਗਾ ਗਲਤ ਹੈ। ਪਤਾ ਕਿਉਂ? ਨਿੱਕੀਆਂ ਨਿੱਕੀਆਂ ਗੱਲਾਂ ਦੇ ਨਾਲ ਤੁਹਾਡਾ ਘਰ ਕਦੇ-ਕਦੇ ਉਸ ਕਿਨਾਰੇ ਤੇ ਚਲਾ ਜਾਂਦਾ ਹੈ ਜਿਹਨੂੰ ਕਹਿੰਦੇ ਆ ਵੀ ਘਰ ਬਿਖਰ ਜਾਂਦਾ ਹੈ, ਘਰ ਟੁੱਟ ਜਾਂਦਾ ਹੈ। ਤੇ ਨਿੱਕੀਆਂ ਨਿੱਕੀਆਂ ਗੱਲਾਂ ਨੇ ਜਿਹਨੂੰ ਨਜ਼ਰ ਅੰਦਾਜ਼ ਕਰਨ ਦੇ ਨਾਲ ਘਰ ਬਚਿਆ ਰਹਿ ਸਕਦਾ ਹੈ, ਪਿਆਰ ਵੀ ਬਚਿਆ ਰਹਿ ਸਕਦਾ ਹੈ, ਪਿਆਰ 'ਚ ਵਾਧਾ ਵੀ ਕੀਤਾ ਜਾ ਸਕਦਾ ਹੈ। ਉਹਨੇ ਜਾਣ ਕੇ ਨਹੀਂ ਕੀਤਾ, ਪਰ ਤੁਸੀਂ ਉਹਨੂੰ ਇੰਨੀ ਵੱਡੀ ਕਹਾਣੀ ਬਣਾ ਲਿਆ ਵੀ ਔਰਤ ਵਿਚਾਰੀ ਤੁਹਾਡੇ ਤੋਂ ਡਰਦੀ ਡਰਦੀ ਕੰਬੀ ਜਾ ਰਹੀ। ਦੂਜੀ ਗੱਲ, ਜੇ ਕੋਈ ਬੱਚਾ ਘਰ ਦੇ ਵਿੱਚ ਗਲਤੀ ਕਰ ਬੈਠਾ ਹੈ, ਹੁਣ ਬੱਚਿਆਂ ਨੇ ਸ਼ਰਾਰਤਾਂ ਨਹੀਂ ਕਰਨੀਆਂ ਤੇ ਕੀ ਬੁੱਢਿਆਂ ਨੇ ਕਰਨੀਆਂ ਨੇ? ਬੱਚਿਆਂ ਨੇ ਕੱਪੜੇ ਮੈਲੇ ਨਹੀਂ ਕਰਨੇ ਤੇ ਕੀ ਬਜ਼ੁਰਗਾਂ ਨੇ ਕਰਨੇ ਨੇ? ਚੰਚਲ ਮਨ ਏ, ਬੱਚੇ ਕੋਲੋਂ ਕੋਈ ਸ਼ਰਾਰਤ ਹੋ ਗਈ, ਉਹਨੇ ਜਾਣ ਕੇ ਕੀਤੀ, ਬੇਸਮਝੀ ਵਿੱਚ ਕੀਤੀ ਜਾਂ ਉਹਦੇ ਕੋਲੋਂ ਹੋ ਗਈ, ਤੇ ਹੁਣ ਐਦਾਂ ਨਾ ਹੋਵੇ ਕਿ ਜਦੋਂ ਤੁਸੀਂ ਪੁੱਛੋ ਤੇ ਬੱਚਾ ਤੁਹਾਡੇ ਸਾਹਮਣੇ ਝੂਠ ਬੋਲਣ ਤੇ ਮਜਬੂਰ ਹੋ ਜਾਏ। ਪਤਾ ਕਿਉਂ? ਕਿਉਂਕਿ ਉਹਨੂੰ ਪਤਾ ਹੈ ਬਾਪੂ ਦਾ ਸੁਭਾਅ ਬੜਾ ਸਖਤ ਹੈ, ਬਾਪੂ ਨੇ ਗਲਵੱਕੜੀ ਵਿੱਚ ਨਹੀਂ ਲੈਣਾ। ਹਾਂ ਠੀਕ ਹੈ, ਝਿੜਕਣਾ ਬੜਾ ਜ਼ਰੂਰੀ ਹੁੰਦਾ। ਮੈਂ ਇੱਕ ਵੀਡੀਓ ਆਲਰੇਡੀ ਪਾ ਚੁੱਕਾ ਵੀ ਝਿੜਕ ਦੀ ਵੀ ਲੋੜ ਏ, ਲੋੜ ਹੁੰਦੀ ਏ ਤੇ ਲੋਰੀ ਦੀ ਵੀ ਲੋੜ ਹੁੰਦੀ ਏ। ਮੈਂ ਵੀਡੀਓ ਪਾ ਚੁੱਕਾ ਆਲਰੇਡੀ। ਪਰ ਤੁਸੀਂ ਹਰ ਵਕਤ ਹੀ ਆਪਣੀ ਸੂਈ ਨੱਬੇ ਤੇ ਰੱਖਦੇ ਹੋ, ਪਾਰਾ ਹਾਈ ਰੱਖਦੇ ਹੋ, ਤੇ ਬੱਚਾ ਤੁਹਾਡੇ ਤੋਂ ਡਰਦਾ, ਔਰਤ ਤੁਹਾਡੇ ਤੋਂ ਡਰਦੀ ਹੋਈ ਤੁਹਾਡੇ ਸਾਹਮਣੇ ਝੂਠ ਬੋਲਣਾ ਸ਼ੁਰੂ ਕਰ ਦੇਗੀ। ਔਰ ਇਹ ਤੁਹਾਡੀਆਂ ਨੀਤੀਆਂ ਦੇ ਕਾਰਨ ਹੋਏਗਾ, ਤੁਹਾਡੀ ਵਿਉਂਤਬੰਦੀ ਦੇ ਕਾਰਨ ਹੋਏਗਾ। ਘਰ ਦਾ ਮਾਹੌਲ ਸੁਖਾਵਾਂ ਬਣਾਓ, ਘਰ ਦਾ ਮਾਹੌਲ ਚੰਗਾ ਬਣਾਓ। ਐਦਾਂ ਨਾ ਹੋਵੇ ਵੀ ਤੁਸੀਂ ਘਰ ਦੇ ਅੰਦਰ ਇੰਟਰ ਕੀਤੇ, ਘਰ ਦੇ ਜਿੰਨੇ ਜੀ ਸਨ ਉਹ ਠਹਾਕੇ ਮਾਰ ਕੇ, ਤਾੜੀਆਂ ਮਾਰ ਕੇ ਹੱਸ ਰਹੇ ਸਨ, ਪਰ ਤੁਹਾਡੇ ਘਰ ਦੇ ਅੰਦਰ ਇੰਟਰ ਕਰਦਿਆਂ ਹੀ ਸਾਰੇ ਦੁਬਕ ਕੇ ਬਹਿ ਗਏ, ਆਪਣੇ ਆਪਣੇ ਗਲੇ ਬੰਦ ਕਰਕੇ ਬਹਿ ਗਏ ਵੀ ਘਰ ਦੇ ਅੰਦਰ ਪਿਓ ਆਇਆ ਹੈ ਜਾਂ ਘਰ ਦੇ ਅੰਦਰ ਰਾਖਸ਼ ਆਇਆ ਹੈ। ਪਰ ਤੁਹਾਡੀ ਇਮੇਜ ਇਦਾਂ ਦੀ ਬਣ ਗਈ ਹੈ, ਤੁਹਾਡੀ ਵਿਉਂਤਬੰਦੀ ਇਦਾਂ ਦੀ ਬਣਾਈ ਹੈ, ਤੁਹਾਡੀਆਂ ਨੀਤੀਆਂ ਇਦਾਂ ਦੀਆਂ ਨੇ ਵੀ ਬੱਚਿਆਂ ਨੂੰ, ਔਰਤ ਨੂੰ, ਧੀਆਂ ਨੂੰ, ਪੁੱਤਾਂ ਨੂੰ, ਨੂੰਹਾਂ ਨੂੰ ਤੁਹਾਡੇ ਸਾਹਮਣੇ ਦੁਬਕ ਕੇ ਰਹਿਣਾ ਪਿਆ। ਚਲੋ ਮੈਂ ਇੱਕ ਗੱਲ ਹੋਰ ਕਰ ਦਿੰਨਾ। ਪਤੀ ਪਤਨੀ ਦੀ ਲੜਾਈ ਹੋਈ, ਨੋਕ ਝੋਕ ਹੋਈ, ਉਹ ਜਿਹੜੀ ਛੋਟੀ ਜਿਹੀ ਨੋਕ ਝੋਕ ਲੜਾਈ ਹੋਈ, ਉਹਦੇ ਨਾਲ ਤੁਹਾਡਾ ਘਰ ਬਿਖਰ ਵੀ ਸਕਦਾ ਹੈ ਤੇ ਤੁਹਾਡਾ ਘਰ ਬਚ ਵੀ ਸਕਦਾ ਹੈ। ਪਰ ਇਹ ਤੈਅ ਕੌਣ ਕਰੇਗਾ? ਤੁਹਾਡੀਆਂ ਬਣਾਈਆਂ ਹੋਈਆਂ ਨੀਤੀਆਂ। ਤੁਸੀਂ ਘਰ ਦੇ ਅੰਦਰ ਵੱਡੇ ਹੋ, ਘਰ ਦੇ ਅੰਦਰ ਦੋ ਸਕੇ ਭਰਾ ਨੇ, ਦੋਵਾਂ ਭਰਾਵਾਂ ਦੇ ਅੰਦਰ ਥੋੜਾ ਜਿਹਾ ਮਨ ਮੁਟਾਵ ਹੋਇਆ, ਥੋੜਾ ਜਿਹਾ ਬੋਲ ਬੁਲਾਵ ਹੋਇਆ। ਹੁਣ ਵੱਡਿਆਂ ਦੀਆਂ ਨੀਤੀਆਂ ਤੈਅ ਕਰਨੀਆਂ ਵੀ ਦੋਵਾਂ ਨੇ ਹੋਰ ਲੜਨਾ ਹੈ ਜਾਂ ਦੋਵਾਂ ਨੇ ਗਲਵੱਕੜੀ ਵਿੱਚ ਆਉਣਾ ਹੈ। ਪਤਾ ਕਿਵੇਂ? ਅਗਰ ਤੁਸੀਂ ਇੱਕ ਤਰਫਾ ਹੋ ਗਏ, ਗੱਲ ਇੱਕ ਤਰਫਾ ਕਰਨੀ ਸ਼ੁਰੂ ਕਰ ਦਿੱਤੀ ਤੇ ਭਰਾਵਾਂ ਦੀ ਲੜਾਈ ਵਧੇਗੀ। ਅਗਰ ਤੁਸੀਂ ਦੋਵਾਂ ਨੂੰ ਬਹਿ ਕੇ ਸਮਝਾਇਆ, ਉਹਨੂੰ ਵੀ ਸਮਝਾਇਆ, ਉਹਨੂੰ ਵੀ ਸਮਝਾਇਆ, ਉਹਨੂੰ ਵੀ ਝਿੜਕਿਆ, ਉਹਨੂੰ ਵੀ ਝਿੜਕਿਆ, ਤੇ ਦੋਵਾਂ ਦੀ ਗਲਵੱਕੜੀ ਵੀ ਪੈ ਸਕਦੀ ਵੀ ਗੱਲ ਕਿੰਨੀ ਕੁ ਹੈ ਜਿਹੜੀ ਗੱਲ ਨੂੰ ਲੈ ਕੇ ਤੁਸੀਂ ਇੱਥੋਂ ਤੱਕ ਨੌਬਤ ਲਿਆ ਕੇ ਖੜੀ ਕਰ ਕਰ ਦਿੱਤੀ। ਖੈਰ, ਤੁਹਾਡੀਆਂ ਪਰਿਵਾਰ ਚਲਾਉਣ ਵਾਲੀਆਂ ਨੀਤੀਆਂ ਤੈਅ ਕਰਦੀਆਂ ਨੇ ਵੀ ਤੁਸੀਂ ਕਿੰਨੇ ਵੱਡੇ ਹੋ, ਤੁਸੀਂ ਕਿੰਨੇ ਵੱਡੇ ਮਰਦ ਹੋ। ਘਰ ਦਾ ਮਾਹੌਲ ਸੁਖਾਵਾਂ ਬਣਾਓ। ਤੁਹਾਡੇ ਸਾਹਮਣੇ ਬਹਿ ਕੇ ਪਰਿਵਾਰ ਦੇ ਮੈਂਬਰ ਹੱਸ ਸਕਣ, ਚੁਟਕਲਾ ਕਰ ਸਕਣ, ਗੋਸ਼ਟੀ ਕਰ ਸਕਣ, ਗੱਲ ਖੁੱਲ੍ਹ ਕੇ ਕਰ ਸਕਣ। ਮੁਰਝਾਏ ਹੋਏ ਫੁੱਲ ਦੀ ਤਰ੍ਹਾਂ ਉਹ ਘਰ ਦੇ ਅੰਦਰ ਨਾ ਰਹਿਣ। ਘਰ ਨੂੰ ਚਲਾਉਣਾ ਹੈ, ਚੱਲ ਤੇ ਸਾਰਿਆਂ ਦਾ ਜਾਂਦਾ ਹੈ, ਕਲੇਸ਼ ਅੰਦਰ ਵੀ ਚੱਲ ਜਾਂਦਾ ਹੈ ਤੇ ਖੁਸ਼ੀ ਵਿੱਚ ਵੀ ਚੱਲ ਜਾਂਦਾ ਹੈ, ਪਰ ਘਰ ਨੂੰ ਜੇ ਸੁਖਾਲਾ ਬਣਾਉਣਾ ਹੈ ਤੇ ਘਰ ਦੀਆਂ ਨੀਤੀਆਂ ਚੰਗੀਆਂ ਤਿਆਰ ਕਰੋ। ਜੇ ਘਰ ਦੇ ਅੰਦਰ ਕਲੇਸ਼ ਰਹਿੰਦਾ ਹੈ, ਝਗੜਾ ਰਹਿੰਦਾ ਹੈ, ਤੇ it means ਤੁਹਾਡੇ ਘਰ ਦੀਆਂ ਨੀਤੀਆਂ ਸਹੀ ਨਹੀਂ ਹੈ। ਆਪਣੀਆਂ ਨੀਤੀਆਂ ਨੂੰ ਬਦਲੋ ਤਾਂ ਕਿ ਤੁਹਾਡਾ ਮਾਹੌਲ ਸੁਖਾਵਾਂ ਬਣੇ, ਤੁਹਾਡਾ ਪਰਿਵਾਰ ਵਾਧੇ ਵਾਲੇ ਪਾਸੇ ਨੂੰ ਤੁਰ ਸਕੇ। ਐਸੀਆਂ ਨੀਤੀਆਂ ਨੂੰ ਤਿਆਰ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।